ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ ਤੇ Reading Studio Patiala ਦੀ ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਜਿਸ ਕਿਤਾਬ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ, ਇਹ ਹੈਗੀ ਹੈ ਜੀ ਬੁਨਿਆਦਾਂ। ਇਹ ਨਰਿੰਦਰ ਸਿੰਘ ਕਪੂਰ ਦੀ ਲਿਖੀ ਹੋਈ ਹੈ ਜੀ। ਇਸ ਕਿਤਾਬ ਵਿੱਚ ਕਾਫੀ ਸਾਰੇ ਲੇਖ ਹੈਗੇ ਨੇ ਜਿਹੜਾ ਉਹਨਾਂ ਦੇ ਡੂੰਘੇ ਤਜਰਬੇ ਨੂੰ ਬਿਆਨ ਕਰਦੇ ਨੇ। ਸਾਡੇ ਚੋਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਨਾਮ ਸੁਣਿਆ ਹੋਊਗਾ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਆ ਚੁੱਕੀਆਂ ਨੇ। ਉਹਨਾਂ ਦੇ ਲੈਕਚਰਸ ਵੀ ਬਹੁਤ ਅੱਛੇ ਹੈਗੇ ਨੇ YouTube ਤੇ। ਇਸ ਕਿਤਾਬ ਵਿੱਚ ਉਹਨਾਂ ਨੇ ਜਿਸ ਚੀਜ਼ ਦਾ ਜ਼ਿਕਰ ਕੀਤਾ, ਜ਼ਿੰਦਗੀ 'ਚ ਬੜੀਆਂ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਸਾਰੀਆਂ ਸਮੱਸਿਆਵਾਂ ਅਸੀਂ ਹੱਲ ਕਰ ਵੀ ਨਹੀਂ ਸਕਦੇ ਤੇ ਸਾਰੀਆਂ ਸਮੱਸਿਆਵਾਂ ਹੱਲ ਹੁੰਦੀਆਂ ਵੀ ਨਹੀਂ। ਕਿਤਾਬਾਂ ਸਾਨੂੰ ਇੱਕ ਸਾਥ ਤਾਂ ਦਿੰਦੀਆਂ ਹੀ ਦਿੰਦੀਆਂ ਨੇ, ਉਹਦੇ ਨਾਲ ਨਾਲ ਇੱਕ ਸੇਧ ਦਿੰਦੀਆਂ ਨੇ। ਜਿਹੜੀ ਪੁਸਤਕ ਸਾਨੂੰ ਪ੍ਰਭਾਵਿਤ ਕਰਦੀ ਹੈ, ਉਹ ਸਾਨੂੰ ਬਦਲਦੀ ਵੀ ਹੈ। ਬਦਲਦੀ ਕਿੱਦਾਂ ਹੈ? ਉਹ ਸਾਡੇ ਸੋਚਣ ਦਾ ਤਰੀਕਾ ਬਦਲ ਦਿੰਦੀ ਹੈ, ਸਾਡੇ ਜ਼ਿੰਦਗੀ ਨੂੰ ਜਿਉਣ ਦਾ ਢੰਗ ਬਦਲ ਦਿੰਦੀ ਹੈ। ਜਿੱਦਾਂ ਜਿੱਦਾਂ ਅਸੀਂ ਜ਼ਿੰਦਗੀ 'ਚ ਵਿਚਰਦੇ ਹਾਂ ਤਾਂ ਕੁਛ ਹਾਲਾਤ ਇੱਦਾਂ ਦੇ ਆਉਂਦੇ ਨੇ, ਤਾਂ ਕੁਛ ਕਿਤਾਬਾਂ ਦੇ ਵਿੱਚੋਂ ਪੜ੍ਹੀਆਂ ਹੋਈਆਂ ਗੱਲਾਂ ਕੋਈ ਪਤਾ ਨਹੀਂ ਸਾਨੂੰ ਕਿੱਥੇ ਜ਼ਿੰਦਗੀ ਦੇ ਕਿਸ ਮੋੜ 'ਤੇ ਕੰਮ ਆ ਜਾਣ। ਇਸ ਕਿਤਾਬ ਦੇ ਵਿੱਚ ਉਹਨਾਂ ਨੇ ਕਾਫੀ ਵਧੀਆ ਵਧੀਆ ਲੇਖ ਲਿਖੇ ਹੋਏ ਨੇ ਤੇ ਬਹੁਤ ਡੂੰਘੀ ਦ੍ਰਿਸ਼ਟੀ ਨਾਲ ਸਮਝਾਉਣ ਦਾ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ ਹੈਗਾ ਕਿ ਜ਼ਿੰਦਗੀ ਜਿਉਣ ਦਾ ਬਹਾਨਾ ਤਾਂ ਹਰ ਕੋਈ ਲੱਭ ਲੈਂਦਾ, ਪਰ ਸਾਨੂੰ ਉਦੇਸ਼ ਲੱਭਣ ਦੀ ਲੋੜ ਹੈ। ਉਦੇਸ਼ ਸਾਡਾ ਇੰਨਾ ਸਾਰਥਕ ਹੋਣਾ ਚਾਹੀਦਾ ਕਿ ਛੋਟੀਆਂ-ਮੋਟੀਆਂ ਸਮੱਸਿਆਵਾਂ ਵੱਲ ਸਾਡਾ ਧਿਆਨ ਹੀ ਨਾ ਜਾਵੇ ਤੇ ਅਸੀਂ ਆਪਣੇ ਆਪ ਨੂੰ ਇੱਕ ਵੱਖਰੇ ਰੁਝੇਵੇਂ ਵਿੱਚ ਪੈ ਜਾਈਏ ਤੇ ਨਾਲੇ ਇਹਦੇ ਨਾਲ ਸਾਡੀ ਜ਼ਿੰਦਗੀ ਸੋਹਣੀ ਹੋਊ ਕਿ ਅਸੀਂ ਆਪਣੀ ਜ਼ਿੰਦਗੀ ਸੋਹਣੀ ਬਣਾਵਾਂਗੇ ਤਾਂ ਹੀ ਅਸੀਂ ਕਿਸੇ ਦੂਜੇ ਦੀ ਜ਼ਿੰਦਗੀ ਸਵਾਰ ਸਕਦੇ ਹਾਂ। ਇਹ ਸਿਰਫ ਸਾਡੇ ਲਈ ਨਹੀਂ, ਇਹ ਦੂਜਿਆਂ ਲਈ ਵੀ ਜ਼ਰੂਰੀ ਹੈ ਸਾਨੂੰ। ਇਹ ਲੇਖ ਹੈਗੇ ਨੇ, ਇਹਨਾਂ ਵਿੱਚ ਉਹਨਾਂ ਨੇ ਕਈ ਜਿਹੜੇ ਸਾਡੇ ਸਵਾਲ, ਰੋਜ਼ਮੱਰਾ ਦੇ ਸਵਾਲ ਨੇ ਵੀ ਇੱਦਾਂ ਕਿਉਂ ਹੋ ਗਿਆ, ਇੱਦਾਂ ਹੋ ਸਕਦਾ ਸੀ, ਇਸ ਤਰ੍ਹਾਂ ਵੀ ਹੋ ਸਕਦਾ, ਕੁਛ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ, ਬਹੁਤ ਇੰਟਰਸਟਿੰਗ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਬਾਰੇ ਉਹਨਾਂ ਨੇ ਇਸ ਵਿੱਚ ਜੋ ਹੈ ਸਾਡੇ ਸਾਹਮਣੇ ਪੇਸ਼ ਕੀਤੇ ਨੇ ਵਿਚਾਰ। ਇਸ ਕਿਤਾਬ ਰਾਹੀਂ ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜ਼ਿੰਦਗੀ 'ਚ ਉਦੇਸ਼ ਲੱਭਣ ਲਈ ਸਾਨੂੰ ਇਹ ਕਿਤਾਬ ਜ਼ਰੂਰੀ ਤੌਰ 'ਤੇ ਸਹਿਯੋਗੀ ਹੋਊਗੀ, ਕਿਉਂਕਿ ਇਸ ਕਿਤਾਬ ਵਿੱਚ ਤਕਰੀਬਨ ਤਕਰੀਬਨ ਹਰ ਪਹਿਲੂ ਹੈਗਾ ਜਿਹੜਾ ਉਹਦੇ ਬਾਰੇ ਗੱਲ ਕੀਤੀ ਗਈ ਹੈ। ਤੇ ਇਸ ਕਿਤਾਬ ਨੂੰ ਤੁਸੀਂ ਜ਼ਰੂਰ ਪੜ੍ਹਿਓ ਤੇ ਇੱਥੇ ਤੁਸੀਂ Reading Studio ਵਿਜ਼ਿਟ ਕਰ ਸਕਦੇ ਹੋ, ਇਹ ਕਿਤਾਬ ਇੱਥੇ ਅਵੇਲੇਬਲ ਹੈ, ਤਾਂ ਤੁਸੀਂ ਆਪਾਂ ਬੈਠ ਕੇ ਇੱਥੇ ਹੋਰ ਕਿਤਾਬਾਂ ਵੀ ਦੇਖ ਸਕਦੇ ਹੋ, ਇਸ ਕਿਤਾਬ ਨੂੰ ਵੀ ਪੜ੍ਹ ਸਕਦੇ ਹੋ। ਤੇ ਹੁਣ ਇਸ ਦੇ ਨਾਲ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।